ਇਹ ਪਹਿਲਾ ਇੱਕ ਇਹੋ ਜਿਹਾ ਦਰਖਤ ਆ ਜੀ।
ਹੂੰ।
ਇਹ ਫੁੱਲ ਆ, ਇਹ ਫੁੱਲ ਗੁੜ ਦੇ ਥਾਂ ਤੇ ਕੰਮ ਲਿਆ ਜਾਂਦਾ ਇਹ।
ਜਸਦੀਪ, ਆ ਦਿਖਾਈ ਮਾੜਾ ਜਿਹਾ। ਆਹ ਦੇਖੋ ਦਰਸ਼ਕੋ, ਕੀ ਚੀਜ਼ ਆ ਇਹ। ਮਹੂਆ ਵਾ, ਮਹੂਏ ਦਾ ਰੁੱਖ ਹੁੰਦਾ, ਉਹਦਾ ਫਲ ਆ ਇਹ। ਬਾਈ, ਹਾਂਜੀ, ਫੁੱਲ ਫੁੱਲ ਆ ਇਹ।
ਫੁੱਲ। ਇਹ ਫੁੱਲ ਆ।
ਇਹ ਫੁੱਲ ਆ। ਤੇ ਬਾਈ ਸੁਖਵਿੰਦਰ ਜੀ ਆਪਣੇ ਨਾਲ ਹੋਣਗੇ। ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ? ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਜੀ ਜੀ, ਚੜ੍ਹਦੀ ਕਲਾ।
ਤੇ ਆਹ ਦਰਖਤ ਲੱਗਿਆ ਹੋਇਆ ਮਹੂਏ ਦਾ ਇਹਨਾਂ ਦਾ। ਇਸ ਵਕਤ ਅਸੀਂ ਰਾਜਸਥਾਨ ਦੇ ਵਿੱਚ ਆ, ਬਾਰਾਂ ਜ਼ਿਲ੍ਹੇ ਚ, ਕੇਲਵਾੜੇ ਦੇ ਵਿੱਚ। ਬਾਈ ਜੀ, ਇਹਦੀ ਖਾਸੀਅਤ ਕੀ ਹੁੰਦੀ ਸੀ? ਮਹੂਆ ਬਹੁਤ ਮਸ਼ਹੂਰ ਚੀਜ਼ ਆ, ਦਰਸ਼ਕ ਸਮਝ ਗਏ ਹੋਣੇ ਆਪਣੇ।
ਹਾਂਜੀ, ਖਾਸੀਅਤ ਇਹ ਸੀ ਵੀ ਇਹ ਪਹਿਲਾ ਇੱਕ ਇਹੋ ਜਿਹਾ ਦਰਖਤ ਆ ਜਿਹਦਾ ਫੁੱਲ ਵੀ ਕੰਮ ਆਉਂਦਾ ਤੇ ਫਲ ਵੀ ਕੰਮ ਆਉਂਦਾ।
ਇਹ ਕੀ ਖਾਸੀਅਤ ਕੀ ਸੀ ਇਹਦੀ? ਹਾਂ, ਫੁੱਲ ਵੀ ਕੰਮ ਹੁੰਦਾ ਤੇ ਫਲ ਵੀ ਕੰਮ।
ਫਲ ਵੀ ਕੰਮ ਆਉਂਦਾ। ਇਹ ਪਹਿਲਾ ਇੱਕ ਦਰਖਤ ਆ ਸਾਡੀ ਨਜ਼ਰ 'ਚ ਵੀ ਜਿਹੜਾ ਫੁੱਲ ਵੀ ਕੰਮ ਆਉਂਦਾ ਤੇ ਫਲ ਵੀ ਕੰਮ ਆਉਂਦਾ।
ਹਾਂ, ਇਹ ਇਹ ਫੁੱਲ ਆ ਕਿ ਫਲ ਆ?
ਇਹ ਫੁੱਲ ਆ, ਫਲ ਇਹਨੂੰ ਗਿਲੂ ਲੱਗੂਗਾ, ਉਹ ਬਾਅਦ 'ਚ ਲੱਗੂਗਾ।
ਤੇ ਫਲ ਕਿਹੜਾ ਹੋਊ ਫਿਰ? ਉਹ ਬਾਅਦ ਚ ਲੱਗੂ ਇਦੋਂ। ਹੂੰ
ਇਹ ਫੁੱਲ ਆ, ਇਹ ਫੁੱਲ ਗੁੜ ਦੇ ਥਾਂ ਤੇ ਕੰਮ ਲਿਆ ਜਾਂਦਾ। ਇਹ ਗੁੜ ਦੇ ਜਿਵੇਂ ਮੱਝਾਂ ਨੂੰ ਖਵਾਉਣਾ ਜਾਂ ਸ਼ਰਾਬ ਕੱਢਣੀ ਹੈ, ਉਹਦੀ ਸਾਰਾ ਕੁਝ ਹੋ ਜਾਂਦਾ।
ਹੂੰ ਹੂੰ
ਗੁੜ ਦੇ ਥਾਂ ਤੇ ਜਿੱਥੇ ਵੀ ਕੰਮ ਲੈਣਾ ਹੁੰਦਾ, ਇਹ ਫੁੱਲ ਕੰਮ ਆਉਂਦਾ।
ਫੁੱਲ ਕੰਮ। ਆਹ ਦਰਖਤ ਇਹ ਕਿੰਨੇ ਸਾਲ ਪੁਰਾਣਾ ਹੋਊ ਰੁੱਖ ਇਹ?
ਇਹ ਤਾਂ ਘੱਟ ਤੋਂ ਘੱਟ ਵੀ ਸੱਠ ਸੱਤਰ ਸਾਲ ਪੁਰਾਣਾ ਹੋਊਗਾ।
ਇਹ ਮਿਆਦ ਵਾਹਵਾ ਹੀ ਹੁੰਦੀ ਆ ਨਾ ਇਹਦੀ। ਮੈਂ ਦੇਖਦਾ ਵੀ ਤੁਹਾਡੇ ਏਰੀਏ 'ਚ, ਪੱਥਰੀਲੇ ਏਰੀਏ 'ਚ ਬਾਹਲਾ ਹੁੰਦਾ ਇਹ।
ਹਾਂਜੀ, ਇਹ ਇਹਦੀ ਮਨਿਆਦ ਬਹੁਤ ਲੰਬੀ ਆ, ਇਹਦੀ ਮਨਿਆਦ ਦੀ ਕੋਈ ਕਮੀ ਨਹੀਂ, ਜਾਣੀ ਸੱਠ ਸੱਤਰ ਸਾਲ ਪੁਰਾਣਾ ਹੈ।
ਹੂੰ
ਪੰਜਾਹ ਸਾਲ ਤਾਂ ਸਾਨੂੰ ਇੱਥੇ ਜ਼ਮੀਨ ਪਚਵੰਜਾ ਸਾਲ ਹੋ ਗਏ ਖਰੀਦੀ ਨੂੰ, ਉਦੋਂ ਪਹਿਲਾਂ ਦਾ ਖੜਾ ਇਹ।
ਹੂੰ
ਇਹ ਹੁਣ ਇਹ ਸੀਤਾਵਾੜੀ ਪਿੰਡ ਆ, ਕੈਲਵੜੇ ਬਾਰਾਂ ਜ਼ਿਲ੍ਹੇ ਦੇ ਵਿੱਚ, ਤਹਿਸੀਲ ਸ਼ਾਹਬਾਦ, ਜ਼ਿਲ੍ਹਾ ਬਾਰਾਂ।
ਇਹ ਕੇਲਵਾੜਾ ਪਿੰਡ ਆ ਕਿ ਸੀਤਾਵਾੜੀ? ਇਹ ਇਹ ਸੀਤਾਵਾੜੀ ਪਿੰਡ। ਹਾਂਜੀ। ਹੂੰ ਬਾਰਾਂ। ਤੇ ਫਿਰ ਬਾਈ ਜੀ, ਹੁਣ ਜਿਵੇਂ ਅੱਖ ਜਸਦੀ ਦਿਖਾ ਦੀ, ਥੱਲੇ ਅੱਖ ਖਿਲਰੇ ਪਏ ਆ।
ਆ ਜਿਵੇਂ
ਤੇ ਆਹ ਦੇਖੋ, ਇਹ ਇਹ ਹੁਣ ਮਤਲਬ ਹਾਂ ਹਾਂ,
ਇਹ ਚੁਗ ਲੈਣੇ ਆ, ਚੁਗ ਕੇ ਸੁਕਾ ਦੇਣੇ ਆ, ਸੁਕਾ ਕੇ ਇਹ ਫਿਰ ਦਾਖਾਂ ਵਰਗੇ ਹੋ ਜਾਂਦੇ ਆ।
ਅੱਛਾ,
ਫਿਰ ਇਹਨਾਂ ਨੂੰ ਕਿਸੇ ਵੀ ਕੰਮ ਲਓ, ਚਾਹੇ ਤੁਸੀਂ ਮੱਝਾਂ ਨੂੰ ਖਵਾ ਦਿਓ ਜਾਂ ਤੁਸੀਂ ਸ਼ਰਾਬ ਕੱਢ ਲਓ, ਜਿਵੇਂ ਗੁੜ ਦਾ ਥਾਂ ਤੇ ਕੰਮ ਲੈਂਦੇ ਆ, ਇਹ ਫੁੱਲ ਨੂੰ ਲਿਆ ਜਾਂਦਾ।
ਹੂੰ ਹਾਂ
ਫਿਰ ਇਹਦੇ 'ਚ ਮਹੀਨੇ ਕੁ ਬਾਅਦ ਇਹਦੇ 'ਚ ਗਿੱਲੂ ਲੱਗ ਜੂ ਇੱਥੇ।
ਹੂੰ ਉਹ ਕਿਵੇਂ ਕੰਮ ਆਊਗਾ?
ਉਹ ਫਿਰ ਗਿੱਲੂ ਜਦੋਂ ਥੱਲੇ ਪੱਕ ਕੇ ਡਿੱਗ ਪਿਆ, ਉਹਨੂੰ ਐ ਪੱਥਰ ਨਾਲ ਐ ਛਿੱਲ ਕੇ ਤੇ ਉਹਨੂੰ ਸੁਕਾਇਆ ਜਾਂਦਾ, ਫਿਰ ਉਹਦਾ ਤੇਲ ਕਢਾਇਆ ਜਾਂਦਾ।
ਹਾਂ, ਹੂੰ ਤੇਲ ਕਿਹੜੇ ਕੰਮ?
ਤੇਲ ਉਹ ਤੇਲ ਦੇ ਵਿੱਚ ਜਿਵੇਂ ਪਕੌੜੇ ਤਲੇ ਜਾਂਦੇ ਆ, ਜਾਂ ਫਿਰ ਜਿਵੇਂ ਸਾਬਣ ਬਣਾਉਣਾ ਹੋਵੇ ਤਾਂ ਸਾਬਣ ਬਣ ਜਾਂਦਾ।
ਹਾਂ, ਇਹ ਤਾਂ ਬੜਾ ਗੁਣਕਾਰੀ ਹੈ। ਹੈਂ, ਤੇ ਇਹ ਲੋਕਾਂ ਨੇ ਤਾਂ ਕਈਆਂ ਨੇ ਵੱਢਤੇ ਹੋਣੇ, ਮੈਂ ਕਹਿੰਦਾ ਤੁਸੀਂ ਹੀ ਰੱਖਿਆ ਵਾ।
ਹਾਂਜੀ, ਇਹ ਕੁਛ ਤਾਂ ਇਹਦੀ ਲੱਕੜ ਇੰਨੀ ਵਧੀਆ ਗਈ ਤੇ ਮਤਲਬ ਮਚਾਉਣ ਵਾਸਤੇ, ਤੇ ਇਹਦੇ ਵਿੱਚ ਤੇਲ ਹੁੰਦਾ ਲੱਕੜ ਦੇ, ਤੇ ਇਹ ਮੱਚਦੀ ਬਹੁਤ ਵਧੀਆ, ਤਾ ਬਹੁਤ ਵਧੀਆ ਦਿੰਦੀ ਹੈ।
ਆ ਲੱਕੜ ਦਿਖਾ ਦਈਏ ਮਾੜੀ ਜੀ। ਅੱਛਾ, ਇਹ
ਤੇ ਇੱਕ ਇਹ ਪਾੜਨੀ ਸੌਖੀ ਆ ਲੱਕੜ ਇਹ ਇਹ ਮਤਲਬ ਜਿਵੇਂ ਆਪਣੀ ਔਲੇ ਦੀ ਲੱਕੜ ਪਾਟ ਜਾਂਦੀ ਹੈ ਛੇਤੀ, ਐਂ ਇਹ ਵੀ ਛੇਤੀ ਪਾਟ ਜਾਂਦਾ।
ਹੂੰ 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 ਹਾਂ
ਤੇ ਇਹ ਬਾਲਣ ਇਹਦਾ ਬਹੁਤ ਵਧੀਆ ਹੈਗਾ।
ਹੂੰ ਉਹ ਚੁਗਾਠਾਂ ਚੁਗਠਾਂ ਬਣਾਉਣ ਦੇ ਕੰਮ ਨਹੀਂ ਆਉਂਦਾ, ਮਤਲਬ ਬਾਲਣ ਦੇ ਤੌਰ ਤੇ ਹੀ ਆ।
ਨਹੀਂ, ਇਹ ਉਹ ਕੰਮ ਨਹੀਂ ਆਉਂਦਾ, ਬਾਲਣ ਦੇ ਤੌਰ ਤੇ ਵਧੀਆ ਕੰਮ ਆਉਂਦਾ ਇਹਦਾ।
ਤਾਈਓ ਇਹ ਮਚਾਤਾ ਜੰਗਲਾਂ ਦੇ ਵਿੱਚੋਂ, ਹਨਾ।
ਹਾਂ, ਜੰਗਲਾਂ ਦੇ ਵਿੱਚੋਂ ਮਚਾਤਾ। ਕੁਛ ਪਾਣੀ ਦੀ ਜਿਵੇਂ ਘਾਟ ਕਰਕੇ ਤੇ ਬਈ ਪਾਣੀ ਡੂੰਘੇ ਜਾਵੜੇ ਕਰਕੇ ਊਂ ਸੁੱਕ ਗਏ।
ਹੂੰ ਇਹ ਕਿ ਚੱਕੇ ਫੂਸ ਜਿਹਾ ਹੁੰਦਾ ਸੀ, ਹਨਾ।
ਹਾਂਜੀ,
ਸਵਾਦ ਇਹਦਾ ਥੋੜਾ ਜਿਹਾ ਹੋਰ ਹਿਸਾਬ ਦਾ, ਅੰਗੂਰਾਂ ਦੇਖਣ ਨੂੰ ਅੰਗੂਰਾਂ ਵਰਗੇ ਆ।
ਅੰਗੂਰਾਂ ਵਰਗੇ ਆ। ਹਾਂ, ਇਹ ਪਹਿਲਾ ਇਹੋ ਜਿਹਾ ਤੁਹਾਨੂੰ ਦੱਸਿਆ ਨਾ ਵੀ ਫਲ ਆ ਬਈ ਉਹਦੇ ਜਿਹਾ ਦਰਖਤ ਆ ਵੀ ਜਿਹਦਾ ਫੁੱਲ ਵੀ ਕੰਮ ਆਉਂਦਾ ਤੇ ਫਲ ਵੀ ਕੰਮ ਆਉਂਦਾ।
ਹੂੰ ਇੱਕ ਹੂੰ ਹੂੰ ਫਲ ਵੀ ਕੰਮ ਦਾ, ਤਣਾ ਥੋੜਾ ਬਹੁਤ ਚੌੜਾ ਹੈ ਨਾ ਇਹ। ਮੈਂ ਕਹਿੰਦਾ ਮਿਆਦ ਵਾਹਵਾ ਹੁੰਦੀ ਹੈ ਇਹਦੀ, ਬਹੁਤ ਪੁਰਾਣੇ ਰੁੱਖ ਦੇਖਿਆ ਮੈਂ ਇਹਦੇ।
ਹਾਂ, ਬਹੁਤ ਪੁਰਾਣਾ ਗਾ ਵੀ ਸਾਡੇ ਪਚਵੰਜਾ ਸਾਲ ਤੋਂ ਪਹਿਲਾਂ ਦਾ। ਪਹਿਲਾਂ ਬਹੁਤ ਭਾਰਾ ਸੀਗਾ, ਫਿਰ ਆਹ ਜਿਵੇਂ ਵਿਚਾਲੋਂ ਜਿਹਾ ਹੁਣ ਬੁੱਢਾ ਹੋ ਗਿਆ ਇਹ ਦਰਖਤ ਆ, ਪਾਟ ਗਿਆ ਤਾਂ ਫਿਰ ਅਸੀਂ ਡਾਹਣਾ ਵੱਢ ਕੇ ਇਹਨੂੰ ਹੌਲਾ ਕਰਤਾ।
ਹਾਂ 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 ਹੂੰ ਦਿਖਾ ਜੀ, ਦਿਖਾ ਦੀ ਤੁਹਾਨੂੰ ਪੱਤੇ ਦੇ ਹਿਸਾਬ ਕਿਤਾਬ ਦੇ ਆ, ਪੀਲੇ ਰੰਗ ਦੇ ਹੋ ਚੁੱਕੇ ਆ ਪੱਤਝੜ ਕਰਕੇ ਨਾ।
ਹੁਣ ਇਹ ਪੱਤਝੜ ਹੋਈ ਜਾਂਦਾ, ਹੁਣ ਇਹਨੂੰ ਨਵੇਂ ਪੱਤੇ ਆ ਜਾਣਗੇ, ਫਿਰ ਇਹਦੀ ਛਾਂ ਬਹੁਤ ਆ ਬੋਹੜ ਵਾਂਗੂ, ਇਹਦੀ ਬੋਹੜ ਵਾਂਗੂ ਛਾਂ ਹੁੰਦੀ ਹੈ।
ਹੂੰ ਹੂੰ ਛਾਂ ਬਹੁਤ ਆ। ਤੇ ਬਾਈ ਜੀ ਫਿਰ ਇੱਧਰ ਡੇਰੇ ਕਿਵੇਂ ਲਾਏ ਤੁਸੀਂ?
ਇੱਧਰ ਸਾਡੇ ਬਜ਼ੁਰਗ ਹੀ ਆ ਗਏ ਸੀਗੇ, ਬਲਦ ਖਰੀਦਦੇ ਖਰੀਦਦੇ ਇੱਧਰ ਨੂੰ, ਬਸ ਉਹ ਦੇਖਦੇ ਦੇਖਦੇ ਬਸ ਇੱਧਰੋਂ ਏਰੀਆ ਪਸੰਦ ਆ ਗਿਆ, ਫਿਰ ਬਸ ਇੱਥੇ ਜ਼ਮੀਨ ਲੈ ਲਈ।
ਹਾਂ ਹਾਂ ਹਾਂ। ਤੇ ਪਾਣੀ ਪੂਣੀ ਕਿਵੇਂ ਇੱਥੇ ਜ਼ਮੀਨ ਤੇ ਜ਼ਮੀਨਾਂ ਦਾ ਰੇਟ
ਪਾਣੀ ਠੀਕ ਆ, ਜ਼ਮੀਨਾਂ ਦਾ ਰੇਟ ਵੀ ਕਾਫੀ ਹੈ, ਜਿਵੇਂ ਪੰਜ ਸੱਤ ਲੱਖ ਰੁਪਈਏ ਵਿੱਘੇ ਦਾ ਰੇਟ ਹੈ।
ਇੱਥੇ ਠੀਕ ਆ ਨਾ?
ਹਾਂਜੀ,
ਤੇ ਇਹ ਮੈਂ ਦੇਖਿਆ ਆਪ ਜਮਾਂ ਹੀ ਉੱਤੇ ਬਾਈ ਜੀ ਪੱਥਰ ਆ।
ਇਹ ਪੱਥਰ ਆ ਉੱਤੇ ਹੀ ਆ, ਦਿਖਾ ਦਿਓ ਪੱਥਰ।
ਆ ਜਾ ਜੀ ਤੁਰਿਆ ਆ ਆ ਤਾਂ ਉੱਤੇ ਪੱਥਰ ਦਾ ਖੇਤੀ ਜਿਹੜੀ ਜ਼ਮੀਨ ਆਪਣੀ ਵਾਹੁਣ ਯੋਗ, ਉੱਤੇ ਪੱਥਰ ਦਾ ਫਿਰ ਕਿੰਨਾ ਕੁ
ਉਹ ਫਿਰ ਨਹੀਂ, ਇਹ ਡੂੰਘਾ ਗਾ, ਉੱਥੇ ਮਤਲਬ ਤਿੰਨ ਚਾਰ ਫੁੱਟ ਮਿੱਟੀ ਹੈ।
ਉਹ ਤਿੰਨ ਚਾਰ ਫੁੱਟ ਮਿੱਟੀ ਹੈਗੀ ਆ ਉੱਤੇ।
ਹਾਂ
ਆਹ ਹੁਣ ਲੈ ਲੈ, ਅੱਛਾ ਸਾਰਾ ਪੱਥਰ ਹੀ ਆ।
ਹਾਂ, ਇਹ ਪੱਥਰ ਹੀ ਹੈ।
ਹੂੰ
ਬਾਕੀ ਜਿੱਥੋਂ ਮਿੱਟੀ ਖਤਮ ਹੋ ਗਈ, ਜਦੋਂ ਬੋਰ ਕਰਾਉਣਾ ਅਸੀਂ, ਜਿੱਥੋਂ ਪੱਥਰ ਕੇਰਾਂ ਸ਼ੁਰੂ ਹੋ ਗਿਆ, ਉਹ ਦੁਬਾਰੇ ਫਿਰ ਮਿੱਟੀ ਨਹੀਂ ਆਉਂਦੀ, ਪੱਥਰ ਹੀ ਤੁਰਿਆ ਆਉਂਦਾ ਥੱਲੇ ਤੱਕ।
ਹੂੰ
ਭਲਾ ਤਿੰਨ ਸੌ ਫੁੱਟ ਤੱਕ ਬੋਰ ਕਰਾ ਲਓ,
ਇਹ ਤੇ ਦੂਜਾ ਮਸ਼ੀਨਾਂ ਵੀ ਉਹ ਵੱਡੀਆਂ ਚਾਹੀਦੀਆਂ ਇਹਦੇ ਵਾਸਤੇ, ਬੋਰ ਵਾਲੀਆਂ ਹਨਾ।
ਵੱਡੀਆਂ ਚਾਹੀਦੀਆਂ।
ਸਾਡੇ ਤਾਂ ਪੰਜਾਬ 'ਚ ਦੂਜੀਆਂ ਚੱਲਦੀਆਂ ਵਾ,
ਨਹੀਂ ਨਹੀਂ, ਉਹ ਬੋਕੀਆਂ ਵਾਲਾ ਨਹੀਂ ਚੱਲਦਾ, ਇਹ ਬਰਮੇ ਵਾਲੀ ਚੱਲਦੀ, ਟਰੱਕਾਂ ਜਾਂ ਤੇ ਆਉਂਦਾ।
ਇੱਥੇ ਤਾਂ ਉਹ ਟਰੱਕਾਂ ਤੇ ਆਉਂਦਾ ਸਮਾਨ, ਉਹ ਦੋ ਟਰੱਕ ਆਉਂਦੇ ਇਕੱਠੇ।
ਹਾਂ, ਦੋ ਕੱਟੇ
ਹਾਂ ਤੇ ਫਿਰ ਬਾਈ ਜੀ ਫਿਰ ਸਾਧਨ ਸੂਧਨ ਉਹਨਾਂ ਜ਼ਮਾਨੇ 'ਚ ਤਾਂ ਬਹੁਤ ਘੱਟ ਹੋਣਗੇ ਜੰਗਲ। ਮੈਂ ਦੇਖਦਾ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਵੀ ਆਉਂਦਾ ਰਿਹਾ ਇਸ ਏਰੀਏ 'ਚ, ਦਰਖਤ ਬਹੁਤ ਸੀ, ਜੰਗਲ ਸਹੂਲਤਾਂ ਬਹੁਤ ਘੱਟ ਸੀ।
ਦਰਖਤ ਜ਼ਿਆਦੇ ਸੀਗਾ, ਪਾਣੀ ਜਿਹੜਾ ਸੀਗਾ ਨਦੀਆਂ ਦਾ ਸੀਗਾ, ਆਪਦੇ ਆਪ ਹੀ ਪੱਥਰਾਂ ਚੋਂ ਨਿਕਲਦਾ ਸੀ। ਉਹ ਆਪਦੇ ਆਪ ਪੱਥਰਾਂ ਚੋਂ ਨਿਕਲਦਾ ਕਰਕੇ ਤੇ ਉਵੇਂ ਹੀ ਖੇਤਾਂ ਨੂੰ ਲਾਈ ਜਾਂਦੇ ਸੀਗੇ, ਜਿਵੇਂ ਆਪਾਂ ਨਹਿਰ ਦਾ ਪਾਣੀ ਲਾਈ ਜਾਂਦੇ।
ਪਾਣੀ ਇੱਥੇ ਵੀ ਮੁੱਕ ਗਿਆ ਹਨਾ।
ਪਾਣੀ ਇੱਥੇ ਵੀ ਘਟ ਗਿਆ ਹੁਣ।
ਇਹ ਪਾਣੀ ਪੰਜਾਬ 'ਚੋਂ ਵੀ ਘਟ ਗਿਆ, ਪਾਣੀ ਜਾਂਦਾ ਕਿੱਥੇ ਆ? ਮੈਂ ਕਹਿੰਦਾ ਆਪਾਂ ਖੇ ਖਰਾਬ ਬੜਾ ਕਰਤਾ ਜਦੋਂ ਲੋਕਾਂ ਨੇ ਝੋਨਾ ਝਾਨਾ ਲਾ ਕੇ। ਸਾਡੇ ਤਾਂ ਚੱਲ ਪੰਜਾਬ 'ਚ ਇਹ ਗੱਲ ਆ ਵੀ ਝੋਨਾ ਬੜਾ ਲਾਉਂਦੇ ਸੀ ਤਾਂ।
ਝੋਨਾ ਹੁਣ ਇੱਥੇ ਵੀ ਕਾਫੀ ਲਾਉਣ ਲੱਗ ਗਏ। ਬਾਕੀ ਇਹ ਜਿਹੜਾ ਬੋਰ ਕਰਨ ਨਾ, ਹਰੇਕ ਬੰਦਾ ਹਰੇਕ ਥਾਂ ਦੀ ਫਸਲ ਉਪਜਾਊ ਕਰ ਲਈ ਜ਼ਮੀਨ, ਤਾਂ ਉਹਦਾ ਕਰਕੇ ਹਰੇਕ ਫਸਲ ਨੂੰ ਪਾਣੀ ਬਾਹਲਾ ਨਿਕਲਣ ਲੱਗ ਗਿਆ,
ਹੂੰ ਧਰਤੀ 'ਚੋਂ ਬੜਾ ਨਿਕਲਣ ਲੱਗ ਗਿਆ ਆਪਾਂ। ਅਸਲ 'ਚ ਡੈਮ ਡੂਮਾਂ ਦਾ ਪਾਣੀ ਕੰਟਰੋਲ ਨਹੀਂ ਹੁੰਦਾ, ਜਦੋਂ ਮੀਂਹ ਆਉਂਦਾ ਉਦੋਂ ਬੇਮਤਲਬਾਈ ਬੜਾ ਖਰਾਬ ਹੋ ਜਾਂਦਾ ਪਾਣੀ।
ਬਾਹਲਾ ਜ਼ਿਆਦੇ। ਸਾਡੇ ਤਾਂ ਇੱਥੇ ਇੰਨਾ ਨਿਕਲ ਜਾਂਦਾ ਬਹੁਤ ਜ਼ਿਆਦੇ। ਤੇ ਇੱਕ ਆਪਣੇ ਇੱਧਰ ਹੈ ਜੰਗ ਜਲੇਬੀ ਦਾ ਵੀ ਹੈਗਾ ਬੂਟਾ।
ਹੂੰ ਬਿਲਕੁਲ। ਉਹ ਵੀ ਦਿਖਾ ਦਿਆਂਗੇ ਆਪਾਂ, ਉਹ ਵੀ ਤਾਂ ਚੱਲ ਗਏ ਦੇਖਣ, ਆਜੋ।
ਹਾਂਜੀ, ਚਲੋ।
ਆਹ ਆਹ ਬੂਟਾ ਕਹਿੰਦੇ ਜੰਗ ਜਲੇਬੀ,
ਹਾਂਜੀ, ਇਹ ਜੰਗ ਜਲੇਬੀ ਦਾ ਬੂਟਾ ਹੈਗਾ।
ਇਹ ਬਰੀਕ ਬਰੀਕ ਪੱਤੇ ਜਿਹੇ ਆ ਇਹਦੇ ਹੈਂ।
ਇਹ ਪੱਤੇ ਇਹਦੇ ਬਰੀਕ ਬਰੀਕ ਆ, ਫਲ ਇਹਦੇ ਆ ਦੇ ਉਹ ਲੱਗਦੇ ਆ ਜਿਹੜੇ, ਤੇ ਹਜੇ ਲੱਗਦੇ ਆਉਂਦੇ ਆ, ਕੋਈ ਫੁੱਲ ਚੱਲੀ ਜਾਂਦਾ।
ਹਾਂ ਲੱਗਦੇ ਹੁੰਦੇ ਆ ਹਜੇ ਤਾਂ ਨਾ। ਹੂੰ
ਤੇ ਇਹਨੂੰ ਮਤਲਬ ਜਲੇਬੀਆਂ ਵਾਂਗੂ ਫਲ ਲੱਗਣਾ ਇਹਨੂੰ, ਜਿਵੇਂ ਆਪਣੇ ਜੰਡ ਨੂੰ ਖੋਖੇ ਜੇ ਲੱਗਦੇ ਹੁੰਦੇ ਆ, ਇਹਨੂੰ ਖਾਂਦੇ ਆ ਜਵਾਕ।
ਤੇ ਇਹ ਫਿਰ ਕੀ ਕਰਦੇ ਆ
ਇਹ ਜੰਗਲ ਦਾ ਫਲ ਆ ਇੱਕ,
ਜੰਗਲੀ ਫਲ ਤੇ ਮਤਲਬ ਜੰਗਲ ਉਹ ਖਾਂਦੇ ਆ ਮਤਲਬ ਜਿਹੜੇ।
ਖਾਂਦੇ ਆ ਇਹਨੂੰ ਬੰਦੇ ਜਦੋਂ ਪੱਕ ਜਾਂਦਾ ਇਹ।
ਅੱਛਾ ਅਸਲ ਤੇ ਜਿਹੜੇ ਇੱਥੋਂ ਦੇ ਲੋਕ ਬਸ਼ਿੰਦੇ ਆ ਪੁਰਾਣੇ, ਉਹਨਾਂ ਨੂੰ ਭੇਤ ਬਾਹਲਾ ਕਿਹੜੀ ਚੀਜ਼ ਖਾਣੀ ਹੈ ਕਿਹੜੀ ਛੱਡਣੀ ਹੈ, ਕਿਉਂਕਿ ਉਦੋਂ ਸਾਧਨ ਹੋਰ ਤਾਂ ਕਣਕ ਤਾਂ ਹੁੰਦੀ ਨਹੀਂ ਸੀ, ਨਾ ਝੋਨਾ ਸੀ, ਨਾ ਕੋਈ ਹੋਰ ਫਸਲ ਸੀ ਨਾ।
ਹੂੰ ਹਾਂ ਇਹਨੂੰ ਹਾਂ ਇਹ ਜਮਾ ਜਲੇਬੀ ਦੇ ਆਕਾਰ ਦਾ ਜਿਵੇਂ ਫਲ ਆ, ਇਹਨੂੰ ਜੰਗ ਜਲੇਬੀ ਕਿਹਾ ਵੀ ਜੰਗਲ ਦੀ ਜਲੇਬੀ।
ਹੂੰ ਜੰਗ ਸਹੀ ਆ, ਜੰਗਲ ਤੋਂ ਬਣਿਆ ਸ਼ਬਦ, ਜੰਗਲ ਤੋਂ ਬਣਿਆ, ਕਮਾਲ।
ਹਾਂ ਵੀ ਜੰਗਲ ਤੋਂ। ਹਾਂ
ਬਾਕੀ ਗੱਲ ਦਰਖਤ ਦਰੁਖਤ ਲਾਏ ਤੁਹਾਡੇ ਬਹੁਤ ਆ ਹਨਾ, ਮੈਂ ਦੇਖਦਾ ਪੁਰਾਣੇ ਰੁੱਖ ਪਰੇ ਉਹ ਨਿੰਮਾਂ ਖੜੀਆਂ ਤੁਹਾਡੇ ਹਨਾ, ਉਹ ਤੇ ਜਾਨਵਰ ਤੁਹਾਡੇ, ਮਤਲਬ ਇਸੇ ਕਰਕੇ ਪੰਛੀ ਪਰਿੰਦਿਆਂ ਨੂੰ ਟਿਕਾਣਾ ਮਿਲ ਜਾਂਦਾ ਹਨਾ।
ਹਾਂ ਦਰਖਤ ਟਿਕਾਣਾ ਮਿਲ ਜਾਂਦਾ,
ਬਾਕੀ ਸੰਦ ਸੰਦੇੜਾ ਖੜਾ ਜਿਵੇਂ ਹੁਣ ਲਿਆ ਆਹ ਥੱਲੇ ਰੂਟਾਵੀਟਰੀ ਖੜਾ, ਇਹਦੇ ਛਾਂ ਰਹਿੰਦੀ ਆ,
ਛਾਂ ਰਹਿੰਦੀ ਹੈ ਵੀ ਫਲ ਉਹਦਾ ਫਲ ਤਾਂ ਜਿਹੜਾ ਮਿਲਣਾ ਹੀ ਮਿਲਣਾ ਵੀ ਨਾਲ ਛਾਂ ਵੀ ਹੈ, ਦੋਨੇ ਚੀਜ਼।
ਛਾਂ ਵੀ ਆ। ਲੈ ਇਹ ਬਹੁਤ ਚੰਗੀ ਗੱਲ ਆ ਬਾਈ ਜੀ। ਤੇ ਆਹ ਸਾਗਬਾਨ ਹੋ ਗਿਆ, ਸਾਗਬਾਨ ਬਈ ਲੋਕਾਂ ਨੇ ਆਪਾਂ ਨੇ ਚੁੱਲ੍ਹਿਆਂ 'ਚ ਹੀ ਬਹੁਤ ਮਚਾਤਾ ਹਨਾ।
ਆਹ ਸਾਗਬਾਨ ਦਾ ਬੂਟਾ ਖੜਾ। ਹਾਂਜੀ ਹਾਂ ਇਹ ਹਾਂ ਇਹ ਇੱਕ ਤਾਂ ਹੁੰਦਾ ਵੀ ਜਿਹੜਾ ਊਂ ਲਾਇਆ ਵਾ, ਇਹ ਜਿਹੜਾ ਜੰਗਲ ਚੋਂ ਆਪਦੇ ਆਪ ਹਰਾ ਹੋਇਆ ਵਾ, ਇਹ ਉਹ ਦਰਖਤ।
ਇਹ ਅੱਗੇ ਆਮ ਹੁੰਦਾ ਸੀਗਾ, ਟਾਲੀਆਂ ਭਰ ਭਰ ਲੋਕਾਂ ਨੇ ਮਚਾਤਾ। ਹੂੰ ਆਪਦੇ ਆਪ ਹੋਰਾ ਹੋਇਆ ਵਾ।
ਹਾਂ
ਇੱਕ ਇੱਥੇ ਤੁਹਾਡੇ ਸ਼ਿਸ਼ਰਾ ਵਾਲਾ ਵਾ ਤੇ ਪਲਾਸ ਜਿਹਨੂੰ ਕਹਿੰਦੇ ਆ, ਹੋਰ ਰੁੱਖ ਕਿਹੜੇ ਬਾਹਲੇ ਆ ਇੱਧਰ?
ਹਾਂ ਹਾਂ ਹੋਰ ਆਹ ਜਿਹੜਾ ਪੰਜਾਬ 'ਚ ਤੁਸੀਂ ਅਰਜਨ ਕਹਿੰਦੇ ਆ, ਉਹ ਆਹ ਅਰਜਨ ਹੀ ਖੜਾ, ਆਹ ਵੱਡੇ ਵੱਡੇ ਦਰਖਤ ਆਹ।
ਹਾਂ ਹਾਂ, ਉਹ ਪਰ ਉਹ ਨਦੀ ਹੈ ਪਰਲੇ ਪਾਸੇ, ਪਰਲੇ ਪਾਸੇ ਨਦੀ,
ਹਾਂ ਇਹ ਨਦੀ ਹੈ, ਇਹ ਨਦੀ ਦੇ ਨਾਲ ਨਾਲ ਇਹ ਅਰਜਨ ਹੀ ਖੜਾ। ਜਿਹੜਾ ਤੁਸੀਂ ਕਹਿੰਦੇ ਪੰਜਾਬ 'ਚ ਵੀ ਅਰਜਨ, ਇੱਥੇ ਉਹਨੂੰ ਕੋੜਾ ਕਹਿੰਦੇ ਆ।
ਮਰਜ ਨਹੀਂ ਖੜਾ। ਹਾਂ ਕੋੜਾ, ਕੋਰੜਾ ਕਿ ਕੋੜਾ?
ਹਾਂ ਨਹੀਂ ਕੋੜਾ।
ਕੋੜਾ ਕਹਿੰਦੇ ਆ।
ਹਾਂ
ਖਾ ਬਾਹਲਾ ਸੋਹਣਾ ਵਾ।
ਇਹ ਦਾ ਹੀ ਸਾਨੂੰ ਵੀ ਨਹੀਂ ਪਤਾ ਇਹਦਾ ਨਾਂ ਹਜੇ ਤੱਕ ਚੱਲਿਆ ਵੀ ਇਹ ਕਾਹਦਾ ਦਰਖਤ ਆ।
ਅੱਛਾ ਹਾਂ ਹਾਂ, ਜੇ ਇੱਧਰ ਦਿਖਾਈ ਨੇੜੇ ਕਰਕੇ, ਫੁੱਲ ਬਹੁਤ ਸੋਹਣੇ, ਫੁੱਲਾਂ ਨਾਲ ਭਰਿਆ ਪਿਆ, ਮਿਠਾਸ ਹੋ ਗਈ ਤੇ ਫੁੱਲਾਂ ਦੀ, ਮੱਖੀਆਂ ਤਿਤਲੀਆਂ ਬਹੁਤ ਆ ਇਹਦੇ ਤੇ ਹੈ, ਤਿਤਲੀਆਂ ਬਹੁਤ ਆ ਇਹਦੇ ਤੇ।
ਇਹਨੂੰ ਆਹ ਬਸ ਫੁੱਲ ਲੱਗਿਆ ਏ, ਫੇਰ ਆ ਮਗਰ ਫਲ ਲੱਗੀ ਆਉਂਦੇ ਆ, ਫੁੱਲਾਂ ਨਾਲ ਭਰਿਆ ਪਿਆ। ਹਾਂ
ਦੇਖੋ ਦਰਸ਼ਕ ਲੈ, ਇਹ ਤੁਹਾਨੂੰ ਵੀ ਨਹੀਂ ਪਤਾ ਕੀ ਆ।
ਇਹ ਸਾਨੂੰ ਵੀ ਨਹੀਂ ਪਤਾ ਵੀ ਦਰਖਤ ਦਾ ਨਾਂ ਕੀ ਆ।
ਹੈ ਜੰਗਲੀ ਦਰਖਤ, ਫਲ ਫਲ ਵੀ ਜੰਗਲੀ ਦਰਖਤ ਆ ਇਹ ਵੀ।
ਉਹ ਇਹਨੂੰ ਫਲ ਲੱਗਦੇ ਆ। ਹਾਂ ਜੰਗਲੀ ਦਰਖਤ ਆ, ਇੱਥੇ ਛੋਟੇ ਛੋਟੇ ਲੱਗੇ ਵੇ ਵੀ ਹੋਣਗੇ ਹਰੇ ਜੇ ਇਹ, ਤੇ ਆ ਪੁਰਾਣੇ ਲੱਗੇ ਵੇ ਆ ਜਿਹੜੇ ਸੁੱਕ ਚੁੱਕੇ ਆ।
ਹਾਂ ਇਹ ਸੁੱਕ ਚੁੱਕੇ ਆ, ਕੰਮ ਨਹੀਂ ਆਉਂਦੇ, ਪੰਛੀ ਪੁੰਛੀ ਦਾ ਖਾਂਦੇ ਹੋਣਗੇ।
ਇਹ ਪੰਛੀ ਖਾਂਦੇ ਆ ਇਹਨਾਂ ਨੂੰ ਫਲਾਂ ਨੂੰ, ਪੱਕ ਕੇ ਲਾਲ ਹੋ ਜਾਂਦੇ ਆ ਇਹ।
ਹੂੰ ਪੰਛੀ ਪੁੰਛੀ ਖਾਂਦੇ। ਹੂੰ ਦੇਖੋ ਦਰਸ਼ਕੋ, ਇਹ ਜੀ ਸੀਗੀ ਗੱਲਬਾਤ। ਤਾਂ ਵੀਰੇ ਧੰਨਵਾਦ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ। ਅਗਲੀ ਵਾਰੀ ਦਰਸ਼ਕ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਧੰਨਵਾਦ, ਮਿਹਰਬਾਨੀ।